ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸਭ ਤੋਂ ਪਹਿਲਾਂ ਤਾਂ ਸੌਰੀ, ਬਹੁਤ ਜਣਿਆਂ ਦੇ ਮੈਸੇਜ ਆ ਰਹੇ ਸੀਗੇ ਹਨਾ, ਕਾਲਸ ਵੀ ਆ ਰਹੀਆਂ ਸੀਗੀਆਂ, ਮੇਰੇ ਕੋਲ ਰਿਪਲਾਈ ਨਹੀਂ ਕਰ ਹੋ ਰਿਹਾ ਕਿਉਂਕਿ ਮੈਂ ਆਊਟ ਆਫ ਕੰਟਰੀ ਆ। ਦੋ ਤਿੰਨ ਕੰਟਰੀ ਦਾ ਮੇਰਾ ਟ੍ਰਿਪ ਹੈਗਾ ਆ। ਮੈਂ ਅੱਠ ਦਸ ਦਿਨਾਂ ਬਾਅਦ ਜਿੱਦਾਂ ਜਾਣਾ ਆ ਆਪਣੀ ਲੋਕੇਸ਼ਨ ਤੇ, ਫਿਰ ਮੈਂ ਤੁਹਾਡੇ ਨਾਲ ਗੱਲ ਕਰ ਸਕਦਾ ਆ। ਸੋ ਇਸ ਟਾਈਮ ਦੇ ਵਿੱਚ WhatsApp ਜਿਨ੍ਹਾਂ ਨੇ ਕੀਤਾ ਸੀਗਾ ਜਾਂ ਮੈਸੇਜ ਕੀਤੇ ਸੀ, ਆਪਾਂ ਉਹਨਾਂ ਦਾ ਜਵਾਬ ਦਵਾਂਗੇ ਤੇ ਬਾਕੀ ਜਿਨ੍ਹਾਂ ਵੀ ਬੰਦਿਆਂ ਦੇ ਪੇਪਰ ਨਿਕਲ ਰਹੇ ਆ ਜਾਂ ਨਿਕਲਣੇ ਕਦੋਂ ਆ, ਉਹਦੇ ਬਾਰੇ ਆਪਾਂ ਇਨਫੋਰਮੇਸ਼ਨ ਦਵਾਂਗੇ। ਸੋ ਸਭ ਤੋਂ ਪਹਿਲਾਂ ਜਿਨ੍ਹਾਂ ਦੇ ਪੇਪਰ ਹੁਣ ਨਿਕਲਣੇ ਸ਼ੁਰੂ ਹੋਣੇ ਆ, ਉਹ ਹੈਗੇ ਜੀ ਨੌਂ ਮੰਥ ਵਾਲੇ ਪੇਪਰ, ਜਿਨ੍ਹਾਂ ਦੇ ਫਰਵਰੀ ਦੇ ਵਿੱਚ ਕਲਿੱਕ ਹੋ ਗਏ ਸੀਗੇ। ਜਿਨ੍ਹਾਂ ਨੇ ਨਵੰਬਰ ਦੇ ਵਿੱਚ ਫਾਈਲਾਂ ਜਮ੍ਹਾਂ ਕਰਾਈਆਂ ਸੀ ਪਹਿਲਾਂ, ਉਹਨਾਂ ਦੇ ਪੇਪਰ ਕਲਿੱਕ ਹੋਣੇ ਆ, ਚਾਹੇ ਉਹ ਆਪਣੇ ਨੌਂ ਮਹੀਨੇ ਵਾਲੇ ਹੋਣ, ਚਾਹੇ ਸਾਲ ਵਾਲੇ, ਚਾਹੇ ਡੋਮੈਸਟਿਕ, ਚਾਹੇ ਜਿਹੜੇ ਵੀ ਮਰਜ਼ੀ ਤੁਸੀਂ ਪੇਪਰ ਭਰੇ ਸੀਗੇ, ਵੀ ਜਿਨ੍ਹਾਂ ਨੇ ਨਵੰਬਰ ਦੇ ਵਿੱਚ ਪੇਪਰ ਭਰੇ ਸੀਗੇ ਉਹਨਾਂ ਨੂੰ ਪਹਿਲ ਦਿੱਤੀ ਜਾਣੀ ਆ ਤੇ ਉਹਨਾਂ ਦੇ ਪੇਪਰ ਹੁਣ ਨਿਕਲਣੇ ਸ਼ੁਰੂ ਹੋ ਗਏ ਆ ਤੇ ਨਿਕਲਣੇ ਦੋ ਚਾਰ ਪੰਜ ਦਿਨਾਂ ਦੇ ਵਿੱਚ ਹੋਰ ਵੀ ਆ। ਠੀਕ ਹੈ ਜੀ। ਸੋ ਨਵੰਬਰ ਵਾਲੇ ਤਾਂ ਇਹ ਨਿਸ਼ਚਿੰਤ ਹੋ ਜਾਓ ਕਿ ਤੁਹਾਡੇ ਪੇਪਰ ਨਿਕਲਣੇ ਜਾਂ ਨਹੀਂ ਨਿਕਲਣੇ, ਕਿਉਂਕਿ ਬਹੁਤ ਜਣਿਆਂ ਦੇ ਮੈਸੇਜ ਆਉਂਦੇ ਸੀ, ਭਾਜੀ ਮੇਰੀ ਟਾਈਮਿੰਗ ਆਹ ਆ, ਭਾਜੀ ਮੇਰੀ ਟਾਈਮਿੰਗ ਆਹ ਆ। ਉਹਦੇ ਮੈਂ ਤੁਹਾਨੂੰ ਦੋ ਰੀਜ਼ਨ ਦੱਸ ਦਿੰਦਾ ਕਿ ਟਾਈਮਿੰਗ ਦਾ ਜ਼ਿਆਦਾ ਚੱਕਰ ਕਿਉਂ ਨਹੀਂ ਪੈਣਾ। ਪਹਿਲੀ ਗੱਲ ਤਾਂ ਜਿਹੜੇ ਨੌਂ ਮਹੀਨੇ ਵਾਲੇ ਪੇਪਰ ਸੀਗੇ, ਜਦੋਂ ਭਰੇ ਜਾਂਦੇ ਸੀਗੇ, ਤਾਂ ਉਸ ਵੇਲੇ ਇੱਕ ਵਾਰੀ ਤਾਂ ਜਿਹੜੀ ਉਹਦੀ ਜਿਹੜੀ ਵੈਬਸਾਈਟ ਹੈਗੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਥੋੜ੍ਹਾ ਜਿਹਾ ਜ਼ਿਆਦਾ ਬਿਜ਼ੀ ਹੋਣ ਕਰਕੇ ਇੱਕ ਘੰਟਾ ਡੇਢ ਘੰਟਾ ਬੰਦ ਵੀ ਰਹੀ ਹੈ। ਪਹਿਲਾਂ ਪਹਿਲਾਂ ਭਰੇ ਗਏ ਆ ਨੌਂ ਤੋਂ ਸਾਢੇ ਨੌਂ ਵਜੇ ਤੱਕ, ਫਿਰ ਉਸ ਤੋਂ ਬਾਅਦ ਗਿਆਰਾਂ ਵਜੇ ਸਿੱਧਾ ਡਾਇਰੈਕਟ ਟਾਈਮ ਸ਼ੁਰੂ ਹੁੰਦਾ। ਸੋ ਜਿਨ੍ਹਾਂ ਵੀ ਭਰਾਵਾਂ ਦਾ ਗਿਆਰਾਂ ਵਜੇ, ਗਿਆਰਾਂ ਵੱਜ ਕੇ ਪੰਦਰਾਂ ਵੀਹ ਮਿੰਟ ਜਾਂ ਅੱਧਾ ਜਿੰਨਾ ਵੀ ਟਾਈਮ ਹੈਗਾ, ਉਹ ਸਮਝ ਲਓ ਨੌਂ ਦੇ ਨੇੜੇ ਹੀ ਆ। ਤੇ ਨਾਲੇ ਪਹਿਲੀ ਗੱਲ ਤਾਂ ਤੁਸੀਂ ਟਾਈਮਿੰਗ ਦੇਖੋ ਨਾ, ਕਿਉਂ ਨਾ ਦੇਖੋ? ਕਿਉਂਕਿ ਜਿੰਨਾ ਕੋਟਾ ਭਰਨ ਨੂੰ ਕਿਹਾ ਗਿਆ ਸੀਗਾ ਉਨੇ ਪੇਪਰ ਭਰੇ ਹੀ ਨਹੀਂ ਗਏ ਸੀਗੇ, ਜਿਹੜੇ ਨਵੰਬਰ ਵਾਲੇ ਦੀ ਗੱਲ ਕਰਦਾ ਪਿਆ। ਸੋ ਨਵੰਬਰ ਦੇ ਵਿੱਚ ਜਿਨ੍ਹਾਂ ਦੇ ਵੀ ਪੇਪਰ ਫਿਲ ਹੋਏ ਆ, ਉਹਨਾਂ ਦੇ ਚਾਂਸ ਬਹੁਤ ਜ਼ਿਆਦਾ ਆ, ਹੈਲਦੀ ਚਾਂਸਿਸ ਆ ਉਹਨਾਂ ਦੇ ਕਿ ਉਹਨਾਂ ਦੇ ਪੇਪਰ ਨਿਕਲਣੇ ਨਿਕਲਣੇ, ਉਹਨਾਂ ਦਾ nulla osta ਆ ਮਾਰਚ ਦੇ ਵਿੱਚ ਆਣਾ ਹੀ ਆਣਾ ਆ। ਠੀਕ ਹੈ ਜੀ। ਬਾਕੀ ਹੁਣ ਗੱਲ ਇਹ ਹੈ ਕਿ ਕਈਆਂ ਦਾ ਮੇਰਾ ਭਰਾਵਾਂ ਦਾ ਮੈਸੇਜ ਆਇਆ ਸੀਗਾ ਕਿ ਭਾਜੀ ਅਸੀਂ ਜਦੋਂ ਦੂਜੀ ਵਾਰੀ ਜਿਹੜੀ ਤੁਹਾਡੀ ਵੈਬਸਾਈਟ ਓਪਨ ਹੋਈ ਸੀਗੀ ਉਦੋਂ ਪੇਪਰ ਭਰੇ ਸੀਗੇ, ਉਹ ਜਿੱਦਾਂ ਅਠਾਰਾਂ ਨੂੰ, ਵੀਹ ਨੂੰ, ਬਾਈ ਨੂੰ, ਜਿੱਦਾਂ ਵੀ ਮਤਲਬ ਟਾਈਮਿੰਗ ਸੀਗੀ, ਐਗਜ਼ੈਕਟ ਡੇਟ ਮੈਨੂੰ ਹੁਣ ਯਾਦ ਨਹੀਂ ਹੈਗੀ, ਮਾਈਂਡ 'ਚ ਨਹੀਂ ਉਹ, ਉਹਨਾਂ ਦੇ ਚਾਂਸ ਵੀ ਹੈ, ਬਟ ਐਜ਼ ਕੰਪੇਅਰ ਟੂ ਜਿਹਨਾਂ ਨੇ ਨਵੰਬਰ 'ਚ ਫਾਈਲਾਂ ਜਮ੍ਹਾਂ ਹੋਈਆਂ ਸੀਗੀਆਂ, ਉਹਨਾਂ ਦੇ ਕੰਪੈਰੀਜ਼ਨ ਕਾਫੀ ਘੱਟ ਆ। So priority is given to the November ਵਾਲੇ ਜਿਹੜੇ ਬੰਦੇ ਹੈਗੇ, ਠੀਕ ਆ। ਸੋ ਇਸ ਕਰਕੇ ਧਿਆਨ ਰੱਖਿਓ, ਨਵੰਬਰ ਵਾਲੇ ਤਾਂ ਸਾਰਿਆਂ ਨੂੰ ਥੱਲੇ ਤੁਸੀਂ ਆਪ ਹੀ ਕਮੈਂਟ ਕਰਨੇ ਜਿਨ੍ਹਾਂ ਦੇ ਹੁਣ nulla osta ਆ ਗਏ ਆ, ਤਾਂ ਜੋ ਮੈਨੂੰ ਪਤਾ ਲੱਗ ਜੇ ਕਿਹੜੇ ਆਏ ਸੀਗੇ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਆ, ਫਿਰ ਬਾਰ-ਬਾਰ ਉਹੀ ਮੈਸੇਜ ਜਿੱਦਾਂ ਤੁਹਾਡਾ ਆਉਂਦਾ ਆ ਕਿ ਭਾਜੀ ਡਿਸਪੈਚ ਦਾ ਮੈਸੇਜ ਆ ਗਿਆ ਆ, ਇਹਦਾ ਮਤਲਬ ਕੀ ਹੈ? ਡਿਸਪੈਚ ਦਾ ਮਤਲਬ ਬਾਈ ਜੀ ਤੁਹਾਡਾ ਵੀਜ਼ਾ ਲੱਗ ਗਿਆ। ਸੋ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਇੱਕ ਹੀ ਚੀਜ਼ ਬਾਰ-ਬਾਰ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੈਗਾ ਆ, ਜਦੋਂ ਪਰ ਤੁਹਾਡਾ ਕੁਐਸਚਨ ਬਾਰ-ਬਾਰ ਜ਼ਿਆਦਾ, ਜਿਹੜੇ ਕੁਐਸਚਨ ਜ਼ਿਆਦਾ ਹੁੰਦੇ ਮੈਂ ਉਹਦਾ ਜਵਾਬ ਦਿੰਦਾ ਹੁੰਦਾ, ਹਨਾ। ਸੋ ਜਿਹੜਾ ਡਿਸਪੈਚ ਦਾ ਮੈਸੇਜ ਆ ਗਿਆ ਜਿਹਨੂੰ ਕੋਰੀਅਰ ਦਾ, it means ਤੁਹਾਡਾ ਵੀਜ਼ਾ ਲੱਗ ਗਿਆ। ਤੇ ਇਸ ਤੋਂ ਬਾਅਦ ਹੋਰ ਥੋੜੇ ਜਿਹੇ ਕਮੈਂਟ ਸੀਗੇ ਕਿ ਭਾਜੀ ਸਾਡੀ ਰਿਫਿਊਜ਼ਲ ਆ ਗਈ ਹੈ। ਉਹ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਦੱਸਿਆ ਸੀਗਾ ਕਿ ਤੀਜੇ, ਚੌਥੇ, ਪੰਜਵੇਂ, ਛੇਵੇਂ, ਈਵਨ ਸੱਤਵੇਂ ਮਹੀਨੇ ਵਾਲਿਆਂ ਦੀ ਰਿਫਿਊਜ਼ਲ ਵੱਟ ਤੇ ਆ। ਨੱਬੇ ਪਰਸੈਂਟ ਚਾਂਸਸ ਇਹ ਆ ਕਿ ਉਹਨਾਂ ਦੇ ਰਿਫਿਊਜ਼ਲ ਲੱਗਣੀ ਆ। ਲੱਗਦੀ ਕਿਉਂ ਪਈ ਆ? ਉਹਦਾ ਰੀਜ਼ਨ ਇਹ ਆ ਕਿ ਉਧਰਲੇ ਪਾਸੇ ਇਟਲੀ ਨੇ ਇਹ ਪੇਪਰ ਜਿਹੜੇ ਹੈਗੇ ਆ ਕਾਫੀ ਹੱਦ ਤੱਕ ਕੈਂਸਲ ਕਰਤੇ ਆ, ਕੁਝ ਮਾਲਕਾਂ ਦੀ ਵਜ੍ਹਾ ਕਰਕੇ, ਉਹਨਾਂ ਦਾ ਪਿਛਲਾ ਰਿਕਾਰਡ ਕਰਕੇ, ਕੁਝ ਜਿਸ ਵੀ ਸੈਕਸ਼ਨ ਦੇ ਵਿੱਚ ਉਹਨਾਂ ਨੇ ਪੇਪਰ ਭਰੇ ਸੀਗੇ ਉਹ ਅਪਲੋਡ ਨਹੀਂ ਹੋਏ ਹੈਗੇ ਜਾਂ ਮਾਲਕ ਨੇ ਅਪਲੋਡ ਕਰਵਾਏ ਨਹੀਂ ਹੈਗੇ, ਜਿਹਨੂੰ ਅਸੀਂ ਕਹਿੰਦੇ ਕਿ ਨੂਲਾ ਓਸਤਾ ਐਕਟਿਵ ਹੈਗਾ ਜਾਂ ਨਹੀਂ ਹੈਗਾ। ਸੋਲੂਸ਼ਨ ਇਹਦਾ ਇਹੀ ਹੈ ਜੀ, ਤੁਸੀਂ ਜਿਸ ਵਕੀਲ ਤੋਂ ਪੇਪਰ ਭਰਾਏ ਸੀਗੇ, ਮਤਲਬ ਜਿਸ ਏਜੰਟ ਤੋਂ ਪੇਪਰ ਭਰਾਏ ਸੀ, ਉਹਨੇ ਵਕੀਲ ਹੁੰਦਾ ਉਹਦਾ, ਉਸ ਵਕੀਲ ਦੇ ਥਰੂ ਹੀ ਮੇਲ ਕਰਵਾ ਸਕਦੇ ਆ। ਇੱਕ ਸਪੈਸ਼ਲਾਈਜ਼ਡ ਸੈਕਸ਼ਨ ਦੇ ਵਿੱਚ ਜਿਹਦੇ ਪੇਪਰ ਭਰੇ ਸੀ, ਜਿਹਦਾ ਐਗਰੀਕਲਚਰ ਦੇ ਸੀ, ਐਗਰੀਕਲਚਰ ਦੇ ਸੈਕਸ਼ਨ ਚੋਂ ਹੀ ਮੇਲ ਆਣੀ ਆ ਵਕੀਲ ਦੇ ਥਰੂ ਇਹਨਾਂ ਦੀ ਐਮਬੈਸੀ ਨੂੰ, ਇਟਲੀ ਦੀ ਜਿਹੜੀ ਐਮਬੈਸੀ ਇੰਡੀਆ 'ਚ ਹੈਗੀ ਆ, ਉਹ ਫਿਰ ਉਸ ਚੀਜ਼ ਤੇ ਦੁਬਾਰਾ ਰੀਓਪਨ ਕਰ ਸਕਦੇ ਆ। ਦੋ ਮਹੀਨੇ ਦਾ ਤੁਹਾਡਾ ਟਾਈਮ ਹੁੰਦਾ ਆ। ਅਪੀਲ ਕਰਨੀ ਆ, ਜ਼ਰੂਰ ਕਰਨੀ ਚਾਹੀਦੀ ਆ, ਹੋ ਸਕਦਾ ਰਿਜ਼ਲਟ ਉਹਦਾ ਪੋਜ਼ਿਟਿਵ ਹੋਵੇ। ਬਾਕੀ ਪੰਜਾਹ ਪੰਜਾਹ ਪਰਸੈਂਟ ਚਾਂਸਸ ਹੁੰਦੇ ਆ ਇਹਦੇ, ਠੀਕ ਹੈ ਜੀ। ਇਨ ਦਾ ਐਂਡ ਜਿਨ੍ਹਾਂ ਦੇ ਹੁਣ ਨੂਲੇ ਉਸ ਤੇ ਜਿਹੜੇ ਹੈਗੇ ਆ ਨਿਕਲਣੇ ਹੈਗੇ ਆ, ਜੇ ਤਾਂ ਉਹਨਾਂ ਭਰਾਵਾਂ ਨੇ ਆਪਣਾ ਆਪ ਨੂੰ ਅਪਾਇੰਟਮੈਂਟ ਬੁੱਕ ਕਰਵਾਉਣੀ ਹੈਗੀ ਆ, ਉਹ ਜਿਹੜਾ WhatsApp number ਤੁਹਾਨੂੰ ਮੈਂ ਦਿਖਾ ਰਿਹਾ ਆ, ਇਹਦੇ ਤੇ ਤੁਸੀਂ ਦੋਨਾਂ ਦੇ ਉੱਤੇ ਮੈਸੇਜ ਕਰ ਸਕਦੇ ਆ। ਆਪਣਾ ਪਾਸਪੋਰਟ ਸੈਂਡ ਕੀਤਾ ਕਰ ਦਿਓ P D F, ਚਾਹੇ ਨੂਲਾ ਉਸਤਾ ਨਹੀਂ ਆਇਆ, ਤੁਹਾਨੂੰ ਰੇਟ ਜੋ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਲੱਗੂਗਾ, ਜਿਹਦੇ ਵਿੱਚ ਤੁਹਾਡੀ ਫਾਈਲ ਰੈਡੀ, ਤੁਹਾਡੀ ਅਪਾਇੰਟਮੈਂਟ, ਤੁਹਾਡਾ A to Z ਜੋ ਵੀ ਫਾਈਲ ਦੇ ਵਿੱਚ ਹੁੰਦਾ ਆ, ਸਾਰਾ ਕੁਝ ਤੁਹਾਨੂੰ ਵਿੱਚ ਕਰਕੇ ਦੇਣਗੇ, ਠੀਕ ਆ। ਜਦੋਂ ਨੂਲੇ ਉਸਤਿਆਂ ਦੇ ਕਹਿ ਦਈਏ ਕਿ ਮੀਂਹ ਪੈਣਾ ਸ਼ੁਰੂ ਹੋ ਗਿਆ, ਲਗਾਤਾਰ ਹੀ ਪੈਣਾ, ਫਿਰ ਉਹ ਉਸ ਵੇਲੇ ਜਿਹੜਾ ਰੇਟ ਚੱਲਦਾ ਹੋਇਆ ਫਿਰ ਉਹ ਰੇਟ ਲੱਗਣਾ, ਕਿਉਂਕਿ ਉਸ ਵੇਲੇ ਰੇਟ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ, ਅੱਸੀ, ਨੱਬੇ ਲੱਖ, ਡੇਢ ਦੋ ਲੱਖ ਤੱਕ ਵੀ ਜਾਂਦਿਆਂ ਫਿਰ ਟਾਈਮ ਨਹੀਂ ਲੱਗਣਾ ਹੈਗਾ। ਬਾਕੀ ਤੁਹਾਨੂੰ ਏਜੰਟਾਂ ਦਾ ਪਤਾ ਹੀ ਆ, ਜਲੰਧਰ ਦੇ ਵਿੱਚ ਤਿੰਨ ਤਿੰਨ ਸਾਢੇ ਤਿੰਨ ਲੱਖ ਤੱਕ ਵੀ ਜਿਹੜੀ ਹੈਗੀ ਆ ਉਹ ਅਪਾਇੰਟਮੈਂਟਾਂ ਦੀ ਗੇਮ ਗਈ ਸੀਗੀ, ਠੀਕ ਹੈ ਜੀ। ਸੋ ਜੇ ਵੀ ਕਿਸੇ ਮੇਰੇ ਭਰਾ ਨੇ ਹੁਣ ਵੀਡੀਓ ਮਤਲਬ ਕਮੈਂਟ ਕਰਨਾ ਕੋਈ ਵੀਡੀਓ ਦੇ ਉੱਤੇ ਤਾਂ ਜ਼ਰੂਰ ਥੱਲੇ ਕਰੋ, ਪਰ ਉਹਦਾ ਮੈਂ ਰਿਪਲਾਈ ਜਿੱਦਾਂ ਹੀ ਮੇਰੇ ਕੋਲ ਟਾਈਮ ਲੱਗਾ ਮੈਂ ਜ਼ਰੂਰ ਦਊਂਗਾ। ਅਗਰ ਨਹੀਂ ਦੇ ਸਕਿਆ ਤਾਂ ਸੌਰੀ, ਜਿੱਦਾਂ WhatsApp ਤੇ ਵੀ ਕਾਲ ਕਰਦੇ ਜਾਂ ਕੁਝ ਵੀ, ਉਹਦੇ ਲਈ ਮੈਂ ਸੌਰੀ ਹਾਂ, ਕਿਉਂਕਿ ਮੇਰੇ ਵੀ ਕੁਝ ਆਪਣੇ ਥੋੜ੍ਹੇ ਜਿਹੇ ਬਿਜ਼ਨਸ ਪਰਪਸ ਦੇ ਰਿਲੇਟਡ ਜਿਹੜਾ ਟੂਰ ਹੈਗਾ ਆ, ਤੇ ਮੈਨੂੰ ਕੁਝ ਕਈ ਵਾਰੀ ਵਾਈਫਾਈ ਮੇਰੇ ਕੋਲ ਹੁੰਦਾ, ਕਈ ਵਾਰੀ ਨਹੀਂ ਹੁੰਦਾ ਹੈਗਾ, ਕਿਉਂਕਿ ਮੇਰੇ WhatsApp ਦੇ ਉੱਤੇ ਬਹੁਤ ਲੰਬੀ ਲਿਸਟ ਆ ਜਿਹਦੇ ਵਿੱਚ ਮੈਂ ਮੈਸੇਜ ਦਾ ਰਿਪਲਾਈ ਨਹੀਂ ਕੀਤਾ। ਤੇ ਜਿਹੜੇ ਇਮੀਡੀਏਟਲੀ ਚਾਹੁੰਦੇ ਆ ਕਿ ਹਾਂ ਮੇਰਾ ਰਿਪਲਾਈ ਕਰੋ, ਉਹ ਜਿਹੜਾ ਮੇਰਾ WhatsApp ਦਾ ਗਰੁੱਪ ਬਣਿਆ ਹੈਗਾ ਆ ਉਹਦੇ ਵਿੱਚ ਐਡ ਹੋ ਜਾਓ, ਕਿਉਂਕਿ ਉਹਦੇ ਵਿੱਚ ਜੇ ਮੈਂ ਨਾ ਵੀ ਗੱਲ ਕਰਾਂ, ਠੀਕ ਆ, ਉਹਦੇ ਵਿੱਚ ਹੋਰ ਵੀ ਨੌਲੇਜ ਵਾਲੇ ਬੰਦੇ ਬਹੁਤ ਆ, ਉਹ ਇਮੀਡੀਏਟਲੀ ਰਿਪਲਾਈ ਕਰ ਦਿੰਦੇ ਆ, ਠੀਕ ਆ ਜੀ। ਸੋ ਬੈਸਟ ਆਫ ਲੱਕ, ਸਾਰੇ ਜਣਿਆਂ ਦੇ ਪੇਪਰ ਆਉਣ, ਨਵੰਬਰ ਵਾਲੇ ਸਾਰਿਆਂ ਦੇ ਆਉਣੇ ਆ, ਤੇ ਜਿਹੜੇ ਰਹਿ ਵੀ ਗਏ ਹੈਗੇ ਆ ਉਹਨਾਂ ਦੇ ਵੀ ਪੇਪਰ ਆਊਗੇ, ਠੀਕ ਹੈ ਜੀ। Bye bye, take care.